ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਗੋਭੀ ਦੀ ਫਸਲ ਬਾਰੇ ਗੱਲਬਾਤ ਕਰਦੇ ਹਾਂ ਜੀ। ਤੇ ਬਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਮੈਂ ਵੀਡੀਓ ਬਣਾ ਰਿਹਾ। ਸਾਡਾ ਇਹ ਗੋਭੀ ਵਾਲਾ ਖੇਤ ਹੈ, ਗੋਭੀ ਲੱਗੀ ਹੋਈ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਹਲੇ ਛੋਟੀ ਆ, ਅੱਠ ਕੁ ਦਿਨ ਹੋਏ ਟਰਾਂਸਪਲਾਂਟ ਹੋਈ ਨੂੰ, ਹੋ ਸਕਦਾ ਨਾ ਦਿਖੇ ਕਿਉਂਕਿ ਕੈਮਰੇ ਦਾ ਐਂਗਲ ਜਿਹੜਾ ਵੱਡਾ ਹੈ ਜੀ। ਇਹ ਸਾਰੀਆਂ 'ਚ ਗੋਭੀ ਲੱਗੀ ਆ, ਤਾਂ ਅੱਜ ਪਹਿਲੀ ਸਪਰੇਅ ਨੂੰ ਕਰ ਰਹੇ ਹਾਂ। ਤੁਸੀਂ ਦੇਖੋ ਪਹਿਲੀ ਸਪਰੇਅ ਹੋ ਰਹੀ ਆ ਤੇ ਛੋਟਿਆਂ ਪੰਪਾਂ ਦੇ ਨਾਲ ਕੱਲੀ ਕੱਲੀ ਖੇਲ ਦੇ ਉੱਤੇ ਸਪਰੇਅ ਕਰ ਰਹੇ ਹਾਂ ਜੀ। ਕੱਲੀ ਖੇਲ ਦੇ ਉੱਪਰ ਸਪਰੇਅ ਕਰਨ ਦਾ ਫਾਇਦਾ ਇਹ ਹੈ ਕਿ ਇੱਕ ਤਾਂ ਜਿਹੜੀਆਂ ਆਪਣੀ ਯੂਜ਼ਸ ਵੇਸਟੇਜ ਜਿਹੜੀ ਦਵਾਈਆਂ ਦੀ ਉਹ ਨਹੀਂ ਹੁੰਦੀ, ਕਿਉਂਕਿ ਸਾਰੀ ਜ਼ਮੀਨ ਤਾਂ ਖਾਲੀ ਹੈ, ਪਲਾਂਟ ਤਾਂ ਇੰਨੀ ਕੁ ਜਗ੍ਹਾ 'ਚ ਸਿਰਫ ਹਾਲੇ ਵੇਸਟੇਜ ਬਿਲਕੁਲ ਨਹੀਂ ਹੈਗੀ, ਡੋਜ਼ ਘੱਟ ਪਾਉਣੀ ਪੈਂਦੀ ਹੈ ਆਪਾਂ ਨੂੰ, ਅਤੇ ਇਨਵਾਇਰਮੈਂਟ ਲਈ ਚੰਗਾ ਆ, ਤਾਂ ਵਾਤਾਵਰਨ ਲਈ ਚੰਗਾ, ਖੇਤ ਲਈ ਚੰਗਾ ਅਤੇ ਜੇਬ ਲਈ ਵੀ ਚੰਗਾ। ਸਪਰੇਅ ਕਰਨੀ ਪੈਂਦੀ ਹੈ ਜੀ ਇਹਨੂੰ ਅਰਲੀ ਮਾਰਨਿੰਗ, ਕਿਉਂਕਿ ਟੈਂਪਰੇਚਰ ਹਾਲੇ ਦਿਨ ਦਾ ਤੀਹ ਡਿਗਰੀ ਪਲੱਸ ਚੱਲ ਰਿਹਾ, ਇਸ ਕਰਕੇ ਸਵੇਰੇ ਸੁੱਖ 'ਤੇ ਸਪਰੇਅ ਕਰਾਂਗੇ ਤਾਂ ਕੋਈ ਨੁਕਸਾਨ ਨਹੀਂ ਹੁੰਦਾ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਨੂੰ ਕਿਹੜੇ ਕਿਹੜੇ ਵਰਾਇਟੀ ਦੇ ਕਿੰਨੇ ਕਿੰਨੇ ਪਲਾਂਟ ਲੱਗਦੇ ਆ। ਗੋਭੀ, ਬਰੋਕਲੀ, ਬੰਦ ਗੋਭੀ, ਇਹ ਤਿੰਨ ਚੀਜ਼ਾਂ ਬਾਰੇ ਆਪਾਂ ਅੱਜ ਗੱਲਬਾਤ ਕਰਦੇ ਹਾਂ। ਅਤੇ ਨਾਲ ਨਾਲ ਤੁਸੀਂ ਦੇਖੋ ਸਾਡੀ ਗੋਭੀ ਐਡੀ ਐਡੀ ਹੋ ਗਈ ਹੈ। ਹੁਣ ਇਹਨੂੰ ਇੱਕ ਦੋ ਦਿਨਾਂ ਨੂੰ ਯੂਰੀਆ ਜਿਹੜੀ ਉਹ ਸ਼ੁਰੂ ਕਰਨੀ ਪੈਣੀ, ਕਿਉਂਕਿ ਗੋਭੀ ਯੂਰੀਆ ਦੀ ਡਿਮਾਂਡ ਕਾਫੀ ਜ਼ਿਆਦਾ ਕਰਦੀ ਹੈ। ਲਗਭਗ ਤਿੰਨ ਤੋਂ ਚਾਰ ਬੈਗ ਪ੍ਰਤੀ ਏਕੜ ਗੋਭੀ ਯੂਰੀਆ ਦੀ ਡਿਮਾਂਡ ਕਰਦੀ ਹੈ ਜੀ। ਸਭ ਤੋਂ ਪਹਿਲਾਂ ਫੁੱਲ ਗੋਭੀ ਬਾਰੇ ਗੱਲਬਾਤ ਕਰਦੇ ਹਾਂ ਜੀ। ਖੇਤਾਂ ਦੀ ਤਿਆਰੀ ਲਗਭਗ ਸਾਰੀਆਂ ਦੀ ਬਰਾਬਰ ਹੈ। ਤੁਸੀਂ ਫੁੱਲ ਗੋਭੀ ਲਾ ਲਓ, ਬੰਦ ਗੋਭੀ ਲਾ ਲਓ ਜਾਂ ਬਰੋਕਲੀ ਲਾ ਲਓ, ਮੈਕਸੀਮਮ ਵੱਧ ਤੋਂ ਵੱਧ ਦੋ ਬੈਗ ਡੀ ਏ ਪੀ ਵੱਧ ਤੋਂ ਵੱਧ, ਅਤੇ ਇੱਕ ਬੈਗ ਪੋਲੀਸਲਫੇਟ ਪਾ ਲਓ ਜਾਂ ਪੋਟਾਸ਼ ਪਾ ਲਓ। ਪੋਲੀਸਲਫੇਟ ਅਸੀਂ ਤਾਂ ਪਾਉਂਦੇ ਹਾਂ ਕਿ ਉਹ 'ਚ ਕੈਲਸ਼ੀਅਮ, ਮੈਗਨੀਸ਼ੀਅਮ, ਪੋਟਾਸ਼, ਸਲਫਰ ਸਾਰੇ ਐਲੀਮੈਂਟ ਮਿਲ ਜਾਂਦੇ ਆ ਅਤੇ ਵਾਰ-ਵਾਰ ਗੋਭੀ ਨੂੰ ਖਰਾਬ ਮਤਲਬ ਖੁਰਾਕ ਦੇਣ ਦੀ ਦਿੱਕਤ ਨਹੀਂ ਆਉਂਦੀ। ਜਿਨ੍ਹਾਂ ਦੇ ਖੇਤਾਂ ਦੇ ਵਿੱਚ ਗੋਭੀ ਦਾ ਟਿੰਡਲ ਗਲਣ ਦੀ ਸਮੱਸਿਆ ਆਉਂਦੀ ਹੈ, ਉਹ ਇੱਕ ਕਿਲੋ ਬੋਰੋਨ ਨਾਲ ਐਡ ਕਰ ਸਕਦੇ ਆ, ਕਿਉਂਕਿ ਬੋਰੋਨ ਦੀ ਘਾਟ ਦੇ ਨਾਲ ਜਿਹੜਾ ਟਿੰਡਲ ਹੈ ਉਹ ਗਲਦਾ ਹੁੰਦਾ ਹੇਠਾਂ ਤੋਂ। ਅਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਵੀ ਕਿੰਨੇ ਪਲਾਂਟ ਆਪਾਂ ਨੂੰ ਲਾਉਣੇ ਚਾਹੀਦੇ ਜੇ ਪ੍ਰਤੀ ਏਕੜ। ਗੋਭੀ ਦੀ ਜੇ ਗੱਲ ਕਰੀਏ ਤਾਂ ਵੀਹ ਤੋਂ ਬਾਈ ਹਜ਼ਾਰ ਪਲਾਂਟ ਬਹੁਤ ਹੈ ਜੀ ਇੱਕ ਏਕੜ ਲਈ। ਬੰਦ ਗੋਭੀ ਦਾ ਤੀਹ ਕੁ ਹਜ਼ਾਰ ਦੇ ਲਾਗੇ ਬੰਨੇ ਪਲਾਂਟ ਲੱਗਦਾ ਜੀ ਪ੍ਰਤੀ ਏਕੜ। ਬਰੋਕਲੀ ਵੀ ਵੀਹ ਤੋਂ ਬਾਈ ਹਜ਼ਾਰ ਪਲਾਂਟ ਪ੍ਰਤੀ ਏਕੜ ਲੱਗਦਾ ਹੈ ਜੀ। ਮਤਲਬ ਜੇ ਤੁਸੀਂ ਸੀਡ ਦੀ ਰੇਸ਼ੋ ਲੈਣੀ ਹੋ ਤਾਂ ਤੁਹਾਡੇ ਸੀਡ ਦੇ ਸਾਈਜ਼ 'ਤੇ ਡਿਪੈਂਡ ਹੈ ਕਿ ਕਿੰਨੇ ਅਪਰੋਕਸੀਮੇਟਲੀ ਵੈਸੇ ਡੇਢ ਸੌ ਗ੍ਰਾਮ ਬੀਜ ਦੇ ਨਾਲ ਇੱਕ ਏਕੜ ਜਿਹੜੀ ਜਗ੍ਹਾ ਉਹ ਲੱਗ ਜਾਣੀ ਚਾਹੀਦੀ ਹੈ ਜੇ ਸਾਰੀ ਪ੍ਰੋਪਰ ਜਰਮੀਨੇਸ਼ਨ ਹੋ ਜੇ। ਤੇ ਜੇ ਜਰਮੀਨੇਸ਼ਨ ਪ੍ਰੋਪਰ ਨਹੀਂ ਹੁੰਦੀ ਤਾਂ ਬੀਜ ਵੱਧ ਜਾਂ ਘੱਟ ਲੱਗ ਸਕਦਾ, ਉਹ ਤੁਹਾਡੇ ਲਾਉਣ ਵਾਲੀ ਲੇਬਰ 'ਤੇ ਡਿਪੈਂਡ ਹੈ। ਅਤੇ ਬਟ ਹਾਲੇ ਸੀਡ ਦਾ ਟਾਈਮ ਨਹੀਂ ਆਇਆ। ਬੰਦ ਗੋਭੀ ਦਾ ਸੀਡ ਲੱਗ ਸਕਦਾ ਜੀ, ਜਿੱਦਾਂ ਕਹਿ ਲਓ ਸਤੰਬਰ ਦੇ ਮਹੀਨੇ ਦੇ ਵਿੱਚ। ਫੁੱਲ ਗੋਭੀ ਦਾ ਸੀਡ ਸਤੰਬਰ ਦੇ ਮਹੀਨੇ 'ਚ ਕਾਮਯਾਬ ਨਹੀਂ ਹੁੰਦਾ, ਅਕਤੂਬਰ ਦੇ ਮਹੀਨੇ 'ਚ ਜਾ ਕੇ ਸੀਡ ਲੱਗੂਗਾ। ਪਰ ਅਕਤੂਬਰ ਵਾਲੀ 'ਚ ਫਿਰ ਜੇ ਲੱਗਿਆ ਅਕਤੂਬਰ, ਨਵੰਬਰ, ਦਸੰਬਰ ਜੇ ਠੰਡ ਪੈ ਗਈ ਤਾਂ ਹੋਰ ਲੇਟ ਜਿਹੜੀ ਉਹ ਜਾ ਸਕਦੀ ਹੈ ਗੋਭੀ। ਇਹ ਵਾਲੀ ਵੈਰਾਈਟੀ ਜਿਹੜੀ ਸੱਠ ਦਿਨ ਵਾਲੀ ਹੈ ਜੀ। ਤਿੰਨ ਵੈਰਾਈਟੀਆਂ ਅਸੀਂ ਗੋਭੀ ਦੀਆਂ ਇਸ ਵਾਰ ਲਾ ਰਹੇ ਹਾਂ।
ਇੱਕ ਵੈਰਾਈਟੀ ਕਮਰਸ਼ੀਅਲ 'ਚ ਹੈ ਸ਼ਰਾਵਣੀ ਨੋਂਗਵੂ ਕੰਪਨੀ ਦੀ। ਦੋ ਵੈਰਾਈਟੀਆਂ ਅੰਡਰ ਟਰਾਇਲ ਹੈ ਜੀ, ਇੱਕ ਦੂਜੀ ਕਲੋਨੀਆਂ ਬੀਜੂ ਕੰਪਨੀ ਦੀ, ਇੱਕ ਹੈਗੀ ਹੈ ਜੀ ਸੈਮੀਨਸ ਦੀ ਬਹੱਤਰ ਪੰਦਰਾਂ। ਤਿੰਨ ਵੈਰਾਈਟੀਆਂ ਟੋਟਲ ਆਪਣੇ ਖੇਤ ਦੇ ਵਿੱਚ ਇਹ ਲੱਗੀਆਂ ਹੋਈਆਂ। ਬਰੋਕਲੀ ਆਪਣੇ ਕੋਲ ਹੈਗੀ ਹੈ ਜੀ ਬੀਜੂ ਕੰਪਨੀ ਦੀ ਲੱਕੀ, ਬ੍ਰਾਂਡ ਪ੍ਰੋਡਕਟ ਹੈ ਜੀ, ਅਪਰੋਕਸੀਮੇਟਲੀ ਡੇਢ ਲੱਖ ਰੁਪਏ ਕਿਲੋ ਇਹਦਾ ਬੀਜ ਹੈ ਬਰੋਕਲੀ ਦਾ। ਤੇ ਹੁਣ ਆਪਾਂ ਇਹਦੀ ਮੈਨੇਜਮੈਂਟ ਬਾਰੇ ਗੱਲਬਾਤ ਕਰਦੇ ਹਾਂ ਜੀ। ਦੋ ਤਰੀਕਿਆਂ ਨਾਲ ਤੁਸੀਂ ਗੋਭੀ ਲਾ ਸਕਦੇ ਹੋ, ਤੁਸੀਂ ਖੇੜਾਂ 'ਤੇ ਲਾ ਸਕਦੇ ਹੋ, ਤੁਸੀਂ ਬੈੱਡਾਂ 'ਤੇ ਲਾ ਸਕਦੇ ਹੋ। ਤੁਹਾਡੇ 'ਤੇ ਡਿਪੈਂਡ ਹੈ ਕਿ ਤੁਸੀਂ ਕਿਹੜੇ ਤਰੀਕੇ ਨਾਲ ਲਾਉਣੇ ਚਾਹੁੰਦੇ ਹੋ। ਸਾਡੇ ਕੋਲ ਬੈੱਡ ਪਲਾਂਟਰ ਵੀ ਹੈਗਾ, ਖੇੜਾਂ ਵਾਲੀ ਮਸ਼ੀਨ ਵੀ ਹੈਗੀ, ਪਰ ਸਾਨੂੰ ਬੈੱਡਾਂ 'ਤੇ ਗੋਭੀ ਲਾਉਣੀ ਸੌਖਾ ਕੰਮ ਲੱਗਦਾ ਹੈ ਜੀ। ਸੌਖਾ ਤਾਂ ਲੱਗਦਾ ਕਿਉਂਕਿ ਅਸੀਂ ਟਰੈਕਟਰ ਦੇ ਨਾਲ ਦੁਬਾਰਾ ਮਿੱਟੀ ਚੜ੍ਹਾ ਦੇਣੀ ਇੱਥੇ। ਜਦੋਂ ਮੈਂ ਮਿੱਟੀ ਚੜ੍ਹਾਊਂਗਾ ਉਦੋਂ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰੂੰਗਾ, ਕਿਉਂਕਿ ਅਸੀਂ ਇਹ 'ਚ ਰੰਬੇ ਦੀ ਕਹੀ ਦੀ ਗੋਡੀ ਨਹੀਂ ਕਰਨੀ। ਆੜੀਆਂ ਪਾਣੀ ਵਾਲੀਆਂ ਖੇਲਾਂ ਆਹ ਵਾਲੀਆਂ, ਇਹ ਪਹਿਲਾਂ ਵਾਹ ਦੇਣੀਆਂ ਜੀ ਆਪਾਂ, ਇਹ ਪਹਿਲਾਂ ਵਾਹ ਦੇਣੀਆਂ ਛੋਟੇ ਰੂਟਾਵੀਟਰ ਨਾਲ, ਅਤੇ ਫਿਰ ਧੁਰ ਤੱਕ ਹੀ। ਦੋ ਬੈੱਡ ਆਪਾਂ ਉਸ ਜਗ੍ਹਾ 'ਤੇ ਉੱਧਰ ਖਾਲੀ ਛੱਡੇ ਆ, ਦੋ ਬੈੱਡ ਆਪਾਂ ਇੱਧਰ ਖਾਲੀ ਛੱਡੇ ਆ। ਇਸ ਕਿ ਇਹ ਬੰਨੇ ਪੂਰਾ ਲੰਬਾ ਪਲਾਟ ਹੈ ਜੀ, ਇਹ ਲੰਬਾ ਹੀ ਪਲਾਟ ਹੈ, ਅਤੇ ਇੱਧਰੋਂ ਉੱਧਰ ਜਾਣਾ ਟਰੈਕਟਰ, ਉੱਧਰੋਂ ਉੱਧਰ ਮੁੜ ਜਾਣਾ। ਅਤੇ ਇਹ ਜਦੋਂ ਆਪਾਂ ਤਿਆਰੀ ਕਰਾਂਗੇ ਤੁਹਾਨੂੰ ਉੱਦਣ ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਅਤੇ ਫਿਲਹਾਲ ਇਹਨੂੰ ਆਉਣ ਵਾਲੀਆਂ ਬਿਮਾਰੀਆਂ ਬਾਰੇ ਗੱਲਬਾਤ ਕਰਦੇ ਹਾਂ ਜੀ। ਸ਼ੁਰੂਆਤੀ ਸਟੇਜ ਦੇ ਵਿੱਚ ਜਦੋਂ ਅਸੀਂ ਬੂਟੇ ਲਾਉਂਦੇ ਹਾਂ ਅਤੇ ਬੂਟਾ ਕਿਸੇ ਵੇਲੇ ਮਰਨ ਦੀ ਦਿੱਕਤ ਆ ਸਕਦੀ ਹੈ, ਪਰ ਜੇ ਤੁਹਾਡੀ ਨਰਸਰੀ ਪਨੀਰੀ ਚੰਗੀ ਆ ਫਿਰ ਉਹ ਬੂਟੇ ਨਹੀਂ ਮਰਦੇ। ਸਾਡੇ ਵੀ ਕਿਤੇ ਹਜ਼ਾਰ ਚੋਂ ਇੱਕ ਅੱਧੀ ਬੂਟੇ ਨੂੰ ਮਰਨ ਦੀ ਸਮੱਸਿਆ ਜਿਹੜੀ ਆਈ ਹੋਊਗੀ। ਮੈਂ ਦੇਖਦਾ ਜੇ ਮੈਨੂੰ ਕਿਤੇ ਬੂਟਾ ਮਿਲਿਆ ਅਤੇ ਫਿਰ ਮੈਂ ਤੁਹਾਨੂੰ ਦਿਖਾਉਣਾ। ਇਹ ਬਰੋਕਲੀ ਵਾਲਾ ਖੇਤ ਹੈ ਜੀ ਆਪਣਾ, ਗੋਭੀ ਵਾਲਾ ਖੇਤ ਆਪਣਾ ਸੈਪਰੇਟ ਹੈ, ਵੱਖਰਾ। ਅਤੇ ਇੱਧਰ ਦੇਖੋ ਜੀ, ਹੁਣ ਇਸ ਪਲਾਂਟ ਮਰਨ ਦੇ ਕਈ ਕਾਰਨ ਹੋ ਸਕਦੇ ਆ। ਪਹਿਲੀ ਗੱਲ, ਜਦੋਂ ਆਪਾਂ ਲਵਾਈ ਕਰਦੇ ਆ ਨਾ, ਤਾਂ ਇੰਨਾ ਕੁ ਧਿਆਨ ਰੱਖੋ, ਜਿਹੜੇ ਆਪਣੇ ਨਹੁੰ ਹੁੰਦੇ ਆ ਨਾ, ਨਹੁੰ ਨਹੀਂ ਆਪਣੇ ਵਧੇ ਹੋਣੇ ਚਾਹੀਦੇ। ਸਭ ਤੋਂ ਜ਼ਿਆਦਾ ਬਾਈ ਕੋਈ ਪਿਆਜ਼ ਲਾਉਂਦੇ ਹੋ ਜੇ ਤੁਸੀਂ, ਜੇ ਤੁਸੀਂ ਗੋਭੀ ਲਾਉਂਦੇ ਹੋ, ਤਾਂ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖੋ। ਲਵਾਈ ਵੇਲੇ ਜਦੋਂ ਬੂਟੇ ਨੂੰ ਨਹੁੰ ਨਾਲ ਬੂਟਾ ਪਿੰਚ ਹੋ ਜਾਂਦਾ ਨਾ, ਉਸ ਜਗ੍ਹਾ ਤੋਂ ਉਹਨੂੰ ਫੰਗਸ ਆ ਕੇ ਬੂਟਾ ਮਰਨਾ ਸ਼ੁਰੂ ਹੋ ਜਾਂਦਾ। ਸਭ ਤੋਂ ਵੱਡੀ ਜਿਹੜੀ ਗੱਲ ਹੈ ਇਹ ਧਿਆਨ ਰੱਖਣ ਯੋਗ ਹੈ। ਨੰਬਰ ਦੋ, ਲਵਾਈ ਦੇ ਵੇਲੇ ਜਦੋਂ ਆਪਾਂ ਬੂਟਾ ਹੈ ਨਾ, ਉਹ ਬੂਟੇ ਨੂੰ ਜਦੋਂ ਦੱਬ ਦਿੰਦੇ, ਉਹਦਾ ਲੱਕ ਦੱਬਿਆ ਜਾਵੇ ਤਾਂ ਤਾਂ ਵੀ ਉੱਥੋਂ ਉਹਨੇ ਡੈਮੇਜ ਹੋ ਜਾਣਾ, ਕਿਉਂਕਿ ਸੌਫਟ ਹੁੰਦੇ ਆ ਨੇ ਇਹ ਪਲਾਂਟ। ਤੀਜਾ, ਇੱਥੇ ਫੰਗਸ ਦਾ ਅਟੈਕ ਹੋ ਸਕਦਾ, ਪਰ ਜੇ ਫੰਗਸ ਦਾ ਅਟੈਕ ਆਵੇ ਤਾਂ ਫਿਰ ਬੂਟੇ ਮਰਨ ਦੇ ਚਾਂਸ ਜ਼ਿਆਦਾ ਹੁੰਦੇ ਆ। ਇੱਕ ਅੱਧਾ ਬੂਟਾ ਇੱਦਾਂ ਨਹੀਂ ਮਰਦਾ ਹੁੰਦਾ। ਇਹ ਆਪਣੀ ਲਵਾਈ ਵੇਲੇ ਹੋਈਆਂ ਗਲਤੀਆਂ ਦੇ ਕਾਰਨ ਬੂਟੇ ਜਿਹੜੇ ਉਹ ਮਰੇ ਦੇ। ਗੈਪ ਫਿਲਿੰਗ ਲਈ ਆਪਣੇ ਕੋਲ ਬਰੋਕਲੀ ਦੀ ਪਨੀਰੀ ਹੈਗੀ, ਆਪਾਂ ਗੈਪ ਫਿਲਿੰਗ ਇਹਦੇ ਨਾਲ ਕਰ ਦਾਂਗੇ। ਉਹਦਾ ਨਾਗੇ ਆਪਾਂ ਇਹਦੇ ਭਰ ਦਾਂਗੇ ਇੱਕ ਜਾਂ ਦੋ ਦਿਨਾਂ ਤੱਕ ਹਲੇ, ਅਤੇ ਕਿਉਂਕਿ ਅੱਜ ਇਹਨੂੰ ਸਪਰੇਅ ਕਰਨ ਤੋਂ ਬਾਅਦ ਦੋ ਦਿਨ ਦਾ ਟਾਈਮ ਦੇਵਾਂਗੇ, ਅਤੇ ਫਿਰ ਇਸ ਤੋਂ ਬਾਅਦ ਆਪਾਂ ਇਹਦੇ ਨਾਗੇ ਭਰਨੇ ਸ਼ੁਰੂ ਕਰਾਂਗੇ। ਪਹਿਲੀ ਸਪਰੇਅ ਗੋਭੀ ਨੂੰ ਕਿਹੜੀ ਕਿਹੜੀ ਕਰਨੀ ਹੈ, ਕਿਹੜੀ ਕਿਹੜੀ ਕਰਨ ਦੀ ਜ਼ਰੂਰਤ ਪੈ ਸਕਦੀ ਹੈ, ਇਹ ਤੁਹਾਡੀ ਕ੍ਰੌਪ ਦੇ ਉੱਤੇ ਡਿਪੈਂਡ ਹੈ ਜੀ ਕਿ ਉਹਦੀ ਕਿੰਨੀ ਸਪੀਡ ਦੇ ਨਾਲ ਚੱਲ ਰਹੀ ਹੈ, ਉਹਦੀ ਪਰਫੋਰਮੈਂਸ ਕੀ ਹੈ। ਮੈਂ ਤੁਹਾਨੂੰ ਸਪਰੇਆਂ ਅਲੱਗ-ਅਲੱਗ ਸ਼ਡਿਊਲ ਦੇ ਦਿੰਦਾ, ਪਹਿਲੀ ਦੂਜੀ ਸਪਰੇਆਂ ਦਾ, ਉਹਦੇ ਹਿਸਾਬ ਨਾਲ ਤੁਸੀਂ ਡਿਸਾਈਡ ਕਰ ਲਿਓ ਕਿ ਤੁਸੀਂ ਪਹਿਲਾਂ ਕਿਹੜੀ ਕਰਨੀ, ਦੂਜੀ ਕਿਹੜੀ ਕਰਨੀ ਆ। ਅਸੀਂ ਅੱਜ ਕਰ ਰਹੇ ਹਾਂ ਜੀ ਉੱਨੀ ਉੱਨੀ ਪਲੱਸ ਸਾਫ਼ ਦਵਾਈ ਜਿਹਨੂੰ ਬਾਰਾਂ ਤਰੇਹਠ ਕਹਿ ਦਿੰਦੇ ਹਾਂ, ਪਲੱਸ ਮੱਛਰ ਤੇਲੇ ਲਈ ਆਪਾਂ ਕਰ ਰਹੇ ਹਾਂ, ਕਿਉਂਕਿ ਇੱਥੇ ਬਲੈਕ ਬੀਟਲ ਆ ਗਈ। ਬਲੈਕ ਬੀਟਲ ਇੱਕ ਛੋਟੀ ਜਿਹੀ ਮੂਲੀ ਦੇ ਉੱਤੇ ਵੀ ਜਿਹੜੀਆਂ ਮੋਰੀਆਂ ਕਰਦੀ ਹੈ ਨਾ, ਉਹ ਕਾਲਾ ਜਿਹਾ ਭੱਬੂ ਹੁੰਦਾ। ਤੇ ਅਮੀਡਾ ਕਲੋਰੋਫਿਡ, ਤਿੰਨ ਦਵਾਈਆਂ ਕਰ ਰਹੇ ਹਾਂ। ਡੋਜ਼ ਅਮੀਡਾ ਦੀ ਪੱਚੀ ਐਮ ਐਲ ਪ੍ਰਤੀ ਏਕੜ ਤੇ ਸਾਫ਼ ਦਵਾਈ ਦੋ ਗ੍ਰਾਮ ਇੱਕ ਲੀਟਰ ਪਾਣੀ ਦੀ ਤੇ ਉੱਨੀ ਉੱਨੀ ਪੰਜ ਗ੍ਰਾਮ ਇੱਕ ਲੀਟਰ ਪਾਣੀ ਦੀ। ਉੱਨੀ ਉੱਨੀ ਚੰਗੀ ਕੰਪਨੀ ਦਾ ਲੈਣਾ ਜੀ। ਉੱਨੀ ਉੱਨੀ ਦੀ ਥਾਂ ਤੇ ਤੁਸੀਂ ਤਿੰਨ ਪ੍ਰੋਡਕਟ ਯੂਜ਼ ਕਰ ਸਕਦੇ ਹੋ। ਉੱਨੀ ਉੱਨੀ ਕਰ ਸਕਦੇ ਹੋ, ਇਹ ਗਿਆਰਾਂ ਚੁਤਾਲੀ ਗਿਆਰਾਂ ਕਰ ਸਕਦੇ ਹੋ ਤੇ ਉਹਦਾ ਆਈ ਸੀ ਐਲ ਦਾ ਸਟਾਰਟਰ ਕਰ ਸਕਦੇ ਹੋ ਗਿਆਰਾਂ ਛੱਤੀ ਚੌਵੀ। ਤਿੰਨਾਂ ਦੇ ਰਿਜ਼ਲਟ ਔਸਮ ਹੈ। ਤੇ ਦੋ ਸਪਰੇਆਂ ਕਰ ਲਓ ਜੀ ਇਹਦੀਆਂ। ਜਦੋਂ ਅਗਲੀ ਸਪਰੇਅ ਕਰਨੀ ਆ, ਅਗਲੀ ਸਪਰੇਅ ਦੇ ਨਾਲ ਤੁਸੀਂ ਉੱਨੀ ਉੱਨੀ ਦੇ ਨਾਲ ਜਿਬਰੈਲਿਕ ਐਸਿਡ ਐਡ ਕਰ ਸਕਦੇ ਹੋ ਦੋ ਐਮ ਐਲ ਪਰ ਲੀਟਰ ਪਾਣੀ ਦੇ ਹਿਸਾਬ ਨਾਲ, ਤੇ ਉੱਨੀ ਉੱਨੀ ਦਸ ਗ੍ਰਾਮ ਪਰ ਲੀਟਰ ਪਾਣੀ ਦੇ ਹਿਸਾਬ ਨਾਲ ਕਰ ਸਕਦੇ ਹੋ ਦੂਜੀ ਸਪਰੇਅ 'ਚ, ਕਿਉਂਕਿ ਥੋੜ੍ਹੀ ਜਿਹੀ ਆਪਣੀ ਬਰੋਕਲੀ ਉਦੋਂ ਸਿਆਣੀ ਹੋ ਜਾਣੀ ਹੈ ਜਾਂ ਗੋਭੀ ਸਿਆਣੀ ਹੋ ਜਾਣੀ। ਗੋਭੀ ਬਰੋਕਲੀ ਕਿਸੇ ਤੇ ਵੀ ਕਰ ਸਕਦੇ ਹੋ। ਤੇ ਨਦੀਨਾ ਲਈ ਆਪਾਂ ਇੱਥੇ ਕਦੀ ਸਪਰੇਅ ਨਹੀਂ ਕੀਤੀ, ਇਸ ਵਾਰ ਪਹਿਲੀ ਵਾਰ ਕਰਾਂਗੇ। ਉਹ ਵੀ ਤੁਹਾਡੇ ਨਾਲ ਤਜਰਬਾ ਸਾਂਝਾ ਕਰਾਂਗੇ ਵੀ ਉਹ ਸਪਰੇਅ ਕੀਤੀ ਸੀ, ਉਹਦਾ ਕੀ ਸਾਨੂੰ ਨੈਗੇਟਿਵ ਇੰਪੈਕਟ ਮਿਲਿਆ, ਕੀ ਉਹਦਾ ਪੋਜ਼ੀਟਿਵ ਇੰਪੈਕਟ ਮਿਲਿਆ, ਤਾਂ ਉਹਦੇ ਬਾਰੇ ਆਪਾਂ ਗੱਲਬਾਤ ਬਾਅਦ 'ਚ ਕਰਾਂਗੇ। ਜੇ ਗੋਭੀ ਬਾਰੇ ਤੁਹਾਡਾ ਹੋਰ ਕੋਈ ਸਵਾਲ ਹੋਏ ਜਾਂ ਕੋਈ ਸੁਝਾਅ ਦੇਣਾ ਚਾਹੁੰਦੇ ਹੋਏ ਤਾਂ ਤੁਸੀਂ ਸਾਨੂੰ ਪੁੱਛ ਸਕਦੇ ਹੋ। ਗੋਭੀ ਦੀ ਪਨੀਰੀ ਜਿਹੜੀ ਲਗਭਗ ਅਕਤੂਬਰ ਦੇ ਮਹੀਨੇ 'ਚ ਸਾਨੂੰ ਮਿਲਣੀ ਸ਼ੁਰੂ ਹੋ ਜਾਊਗੀ ਜੀ। ਪੰਜ ਅਕਤੂਬਰ ਦੇ ਨੇੜੇ ਤੇੜੇ ਗੋਭੀ ਦੀ ਪਨੀਰੀ ਆਪਾਂ ਸੇਲ ਸ਼ੁਰੂ ਕਰ ਦਾਂਗੇ। ਕਿਸੇ ਨੂੰ ਪਨੀਰੀ ਚਾਹੀਦੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।